ਕੀ ਹਾਲ ਚਾਲ ਹੈ ਮਿੱਤਰੋ? ਅੱਜ ਨਾ ਯਾਰ ਆਪਾਂ ਟ੍ਰੇਡਿੰਗ ਤੋਂ ਤੇ ਆਪਾਂ ਦੂਰ ਹੀ ਹਾਂ ਫਿਲਹਾਲ ਥੋੜੇ ਦਿਨਾਂ ਵਾਸਤੇ, ਕਿਉਂਕਿ ਮਾਰਕੀਟ ਯਾਰ ਬਹੁਤ ਜ਼ਿਆਦਾ ਅਨਸਟੇਬਿਲਿਟੀ ਹੈ, ਬਹੁਤ ਜ਼ਿਆਦਾ ਵੋਲਾਟਾਈਲ ਮਾਰਕੀਟ ਹੈ। ਸੋ ਬਾਈ ਆਪਣੇ ਵੱਲੋਂ ਤੇ ਮਾਰਕੀਟ ਨੂੰ ਦੂਰੋਂ ਹੀ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ, ਸਭ ਕੁਝ ਹੀ ਹੈਗਾ ਬਾਈ। ਆਪਾਂ ਮਾਰਕੀਟ ਦੇ ਬਿਲਕੁਲ ਇਹਨਾਂ ਦਿਨਾਂ 'ਚ ਟ੍ਰੇਡ ਕਰਨ ਦੀ ਕੋਈ ਸੰਭਾਵਨਾ ਨਹੀਂ ਹੈ। ਆਪਾਂ ਨਾ ਮਿੱਤਰੋ ਇੱਕ ਨਾ ਇਫਕੋ ਦੀ ਵੈਬਸਾਈਟ ਤੋਂ ਸਪਰੇਅ ਪੰਪ ਮੰਗਾਇਆ ਸੀਗਾ ਤੇ ਆਪਾਂ ਲੈਣ ਜਾ ਰਹੇ ਹਾਂ ਉਹ, ਤੇ ਆਪਾਂ ਕਰਾਂਗੇ ਅਨਬਾਕਸਿੰਗ। ਤੇ ਬਣੇ ਰਹੋ ਮਿੱਤਰੋ ਆਪਣੇ ਨਾਲ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਸਬਸਕ੍ਰਾਈਬ, ਤੇ ਆਪਾਂ ਕਰਾਂਗੇ ਉਹਦੀ ਅਨਬਾਕਸਿੰਗ ਤੇ ਦੇਖਾਂਗੇ ਯਾਰ ਕਿਵੇਂ ਦਾ, ਕੀ ਡਿਫਰੈਂਟ ਹੈ। ਆ ਰਿਹਾ ਮਿੱਤਰੋ ਆਪਣਾ ਪਸੂਰਾ ਦਾ ਬੈਟਰੀ ਸਪਰੇਅਰ ਪੰਪ। ਦੇਖੋ, ਕਰਦੇ ਹਾਂ ਇਹਦੀ ਅਨਬਾਕਸਿੰਗ, ਫੇਰ ਹੀ ਪਤਾ ਚੱਲੇਗਾ ਕਿ ਇਹਦਾ ਪ੍ਰਾਈਸ ਜਸਟੀਫਾਈ ਕਰਦਾ ਹੈ ਪ੍ਰੋਡਕਟ ਨੂੰ ਕਿ ਨਹੀਂ, ਹੈ ਨਾ। ਪਸੂਰਾ ਕੰਪਨੀ ਯਾਰ, ਨਾਮ ਤੇ ਮੈਂ ਸੁਣਿਆ ਤੇ ਸੀਗਾ ਪਹਿਲਾਂ, ਬਟ ਕਦੀ ਯੂਜ਼ ਨਹੀਂ ਕੀਤਾ ਇਹਨਾਂ ਦਾ ਪ੍ਰੋਡਕਟ, ਹੈ ਨਾ। ਤੇ MRP ਤੇ ਬਾਈ 8500 ਰੁਪਈਆ ਹੈ, ਤੇ ਉੱਦਾਂ ਤੇ ਆਪਾਂ ਪਰਚੇਜ਼ ਕੀਤਾ ਹੈ ਮਿੱਤਰੋ ਇਫਕੋ ਦੀ ਵੈਬਸਾਈਟ ਤੋਂ, ਜਿਹਦੇ ਤੋਂ ਆਪਾਂ ਨੂੰ ਪਿਆ ਹੈ ਸਾਰਾ ਹੀ 3000 ਦਾ, 2900 ਸਮਥਿੰਗ ਕੁਛ ਪਿਆ, 3000 ਲਗਾ ਲਓ ਤੁਸੀਂ। ਕਰਦੇ ਹਾਂ ਅਨਬਾਕਸਿੰਗ ਤੇ ਦੇਖਦੇ ਹਾਂ ਕਿਵੇਂ ਦਾ ਪੰਪ ਹੈ ਤੇ ਬਾਕੀਆਂ ਨਾਲੋਂ ਕੀ ਡਿਫਰੈਂਟ ਹੈ ਇਹਦੇ ਵਿੱਚ, ਹੈ ਨਾ। ਹਾਂ ਮਿੱਤਰੋ, ਆਪਾਂ ਕਰ ਦਿੱਤੀ ਹੈ ਨੋਜ਼ਲ ਚੇਂਜ ਤੇ ਇਸ ਨੋਜ਼ਲ ਨਾਲ ਦੇਖਦੇ ਹਾਂ ਇਹਦਾ ਪ੍ਰੈਸ਼ਰ ਚੈੱਕ ਕਰਕੇ ਕਿਵੇਂ ਦਾ ਰਹਿੰਦਾ ਇਹਦਾ ਪ੍ਰੈਸ਼ਰ। ਤੁਸੀਂ ਦੇਖ ਸਕਦੇ ਹੋ ਮਿੱਤਰੋ, ਇਹਦਾ ਪ੍ਰੈਸ਼ਰ ਹੈ ਤੇ ਸਿੰਗਲ ਮੋਟਰ ਪੰਪ ਹੈ, ਬਟ ਯਾਰ ਵਾਕਈ ਵਰਥ ਕਰਦਾ ਹੈ ਆਪਣੇ ਪ੍ਰਾਈਜ਼ ਨੂੰ, ਇਹ ਬਿਲਕੁਲ ਜਸਟੀਫਾਈ ਕਰਦਾ ਹੈ ਆਪਣੇ ਪ੍ਰਾਈਜ਼ ਨੂੰ। ਪ੍ਰੈਸ਼ਰ ਦੇ ਵਿੱਚ ਕੋਈ ਜ਼ਿਆਦਾ ਕੋਈ ਵੀ ਕਮੀ ਨਹੀਂ ਤੁਹਾਨੂੰ ਮਿਲੇਗੀ ਮਿੱਤਰੋ, ਆਪਣੇ ਅਕੋਰਡਿੰਗ ਤੇ ਇੱਕ ਨੰਬਰ ਹੈ ਇਹ। ਕਿਸੇ ਮੇਰੇ ਵੀਰ ਭਰਾ ਨੇ ਜਿਹਨੂੰ ਤਾਂ ਪ੍ਰੈਸ਼ਰ ਦਾ ਕੰਸਰਨ ਹੈਗਾ ਹੈ, ਕਿਸੇ ਨੂੰ ਚਾਹੀਦਾ ਵੀ ਵਧੀਆ ਪ੍ਰੈਸ਼ਰ ਵਾਲਾ ਪੰਪ ਹੋਵੇ, ਤੇ ਮਿੱਤਰੋ you can go for it. Pasura 16BM015।